ਸੋ ਕਿਤੇ ਵੀ ਜਾਊਂਗਾ, ਪੰਜਾਬ ਦਾ ਨਾਮ ਉੱਚਾ ਕਰੂੰਗਾ। ਆਪਣੇ ਵੱਲੋਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ, ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ। ਖੇਡਾਂ 'ਚ ਵੀ, ਪੜ੍ਹਾਈ 'ਚ ਵੀ, ਇੰਡਸਟਰੀ 'ਚ ਵੀ, ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ, ਜੀਵਨ ਸਤਰ ਉੱਪਰ ਚੱਕਣਾ ਹੈ। ਅਗਲੀਆਂ ਇਲੈਕਸ਼ਨਾਂ ਨਹੀਂ, ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦੋ, ਕੌਮ ਬਣਾ ਦੋ, ਗਲੀਆਂ ਨਾਲੀਆਂ ਬਾਅਦ ਚ ਆਪੇ ਬਣਾਉਂਦੇ ਰਹਿਣਗੇ, ਕਿ ਕੌਮ ਬਣਾ ਦੋ ਬਸ।
ਸੋ ਗੁਰੂ ਸਾਹਿਬ ਦੇ ਸਾਡੇ ਕੋਲੇ ਸੰਦੇਸ਼ ਪਏ ਨੇ, ਸਰਬੰਸ ਵਾਰ-ਵਾਰ ਕੇ ਵੀ ਕਹਿਤਾ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਪਏ ਨੇ ਸਾਡੇ ਕੋਲੇ ਇਤਿਹਾਸ, ਸ਼ਬਦ ਗੁਰੂ ਸਾਡੇ ਕੋਲੇ। ਇੱਕ ਇੱਕ ਅੰਗ ਤੇ, ਇੱਕ ਇੱਕ ਪੰਕਤੀ ਤੇ ਬਹਿਸ ਕਰਨ ਲੱਗ ਜਾਓ, ਚਾਰ ਚਾਰ ਮਹੀਨੇ ਲੱਗ ਜਾਣਗੇ।